ਕਮਲ ਸਿਨੇਮਾ ਵਾਲੀ ਜਗ੍ਹਾ ਤੇ ਕਿਸੇ ਪੈਮਾਇਸ਼ ਦੇ ਚੱਲਦਿਆਂ ਨਿਸ਼ਾਨਦੇਹੀ ਕਰਨ ਆਏ ਨਗਰ ਕੌਂਸਲ ਦੇ ਬਿਲਡਿੰਗ ਅਫਸਰ ਨੂੰ ਉਦੋਂ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦਿੱਤੇ ਬਿਨਾਂ ਪੱਲਾ ਛਡਾ ਕੇ ਭੱਜਦਾ ਦੇਖਿਆ ਗਿਆ, ਜਦੋਂ ਪੱਤਰਕਾਰਾਂ ਨੇ ਉਹਨਾਂ ਨੂੰ ਉਕਤ ਕਾਰਵਾਈ ਸੰਬੰਧੀ ਲਿਖਤੀ ਹੁਕਮ ਦਿਖਾਉਣ ਦੇ ਲਈ ਕਿਹਾ। ਪੱਤਰਕਾਰਾਂ ਨੇ ਉਹਨਾਂ ਨੂੰ ਉਕਤ ਜਗ੍ਹਾ ਦੇ ਮੇਨ ਰੋਡ ਤੇ ਬਣ ਰਹੀਆਂ ਦੁਕਾਨਾਂ ਸੰਬੰਧੀ ਜਦੋਂ ਸੀਐਲਯੂ ਸਰਟੀਫਿਕੇਟ ਜਾਰੀ ਹੋਣ ਅਤੇ ਉਕਤ ਦੁਕਾਨਾਂ ਦੇ ਨਕਸ਼ੇ ਪਾਸ ਹੋਣ ਦੇ ਸੰਬੰਧੀ ਪੁੱਛਿਆ ਗਿਆ ਤਾਂ ਬਿਲਡਿੰਗ ਅਫਸਰ ਨੇ ਕਿਹਾ ਕਿ ਦਫ਼ਤਰ ਆ ਕੇ ਕਾਰਜ ਸਾਧਕ ਅਫਸਰ ਦੇ ਨਾਲ ਗੱਲ ਕਰ ਲੈਣਾ। ਜਦੋਂ ਬਾਅਦ ਵਿੱਚ ਨਗਰ ਕੌਂਸਲ ਦਫ਼ਤਰ ਪੁੱਜ ਗਏ ਕਰੀਬ ਦਸ ਪੱਤਰਕਾਰਾਂ ਨੇ ਕਾਰਜ ਸਾਧਕ ਅਫਸਰ ਨੂੰ ਉਕਤ ਕਾਰਵਾਈ ਸੰਬੰਧੀ ਪੁੱਛਿਆ ਤਾਂ ਉਹਨਾਂ ਕੀ ਕਿਹਾ, ਤੁਸੀਂ ਖੁਦ ਹੀ ਸੁਣ ਲਓ।
ਇਹ ਨਹੀਂ ਢਿੱਲੀ ਤਾਂ ਲੱਭੀ
ਹੈ, ਮਰਜ਼ੀ ਕਰ ਲਓ। ਕਿਉਂ ਰਾਈਟ ਹੈ ਸਾਡੇ ਕੋਲ।
ਆ ਹਰਮੇਲ ਜੀ ਖੜੇ ਨਾ, ਪੁੱਛਿਆ ਤੁਹਾਨੂੰ ਪਤਾ ਲੱਗਿਆ ਪਵੈਸ਼ ਕਰਦੇ, ਤੁਹਾਨੂੰ ਇੰਨੇ ਦਾ ਪਤਾ ਵੀ ਵਾਧਰਾ ਕਿੰਨਾ ਹੋਣਾ ਚਾਹੀਦਾ। ਬਿਲਡਿੰਗ ਇੰਸਪੈਕਟਰ ਖੜੇ ਨੇ, ਦੱਸੋ ਇਹਦੇ ਬਾਰੇ।
ਐਦਾ ਸਿਰਫ ਉਹੀ ਨਿਸ਼ਾਨਦੇਹੀ ਜਿਹੀ ਹੋਈ ਆ।
ਨਹੀਂ, ਨਿਸ਼ਾਨਦੇਹੀ ਵਾਧਰਾ ਕਿੰਨਾ ਜੀ, ਵਾਧਰਾ ਕਿੰਨਾ ਹੁੰਦਾ ਹੈ ਨਿਸ਼ਾਨਦੇਹੀ?
ਲਾਉਣ ਆਇਆ ਸਿਰਫ।
ਐਸਡੀਓ ਸਾਹਿਬ ਆ ਰਹੇ, ਦੋ ਮਿੰਟ ਚ ਆ ਰਹੇ ਨੇ, ਐਸਡੀਓ ਸਾਹਿਬ ਇੱਥੇ ਹੀ ਆ ਰਹੇ ਨੇ।
ਹਾਂਜੀ।
ਰੋਜ਼ਮੈਂਟਾਂ ਕਿੰਨੀਆਂ ਨੇ ਆਹ ਬਿਨਾਂ ਨਕਸ਼ੇ ਤੋਂ
ਇਹਦੇ ਬਾਰੇ ਦੱਸੋ। ਜਨਤਾ ਨੂੰ ਵੀ ਦੱਸੋ ਕਿੰਨਾ ਵਾਧਾ ਬਣਾ ਸਕਦੇ। ਬਿਲਡਿੰਗ ਇੰਸਪੈਕਟਰ ਹੋ ਤੁਸੀਂ।
ਬਿਨਾਂ ਨਕਸ਼ੇ ਤੋਂ ਦੁਕਾਨਾਂ ਬਣ ਰਹੀਆਂ, ਕੀ ਕਹੋਗੇ ਇਹਦੇ ਬਾਰੇ?
ਤੁਸੀਂ ਕੀ ਕਹੋਗੇ ਦੱਸੋ।
ਚੈੱਕ ਕਰ ਰਹੇ ਆ, ਚੈੱਕ ਕਰ ਰਹੇ ਆ, ਚੈੱਕ ਕਰ ਰਹੇ ਆ।
ਇੱਕ ਮਿੰਟ ਖੜ ਜਾਓ, ਖੜ ਜਾਓ।
ਤੁਸੀਂ ਦਫ਼ਤਰ ਆ ਜਾਓ।
ਬਿਨਾਂ ਨਕਸ਼ੇ ਤੋਂ ਗੁੰਡਾਗਰਦੀ ਕਿਉਂ ਕਰ ਰਹੇ ਹੋ?
ਦਫ਼ਤਰ ਆ ਜਾਓ, ਦਫ਼ਤਰ ਆ ਜਾਓ।
ਤੁਸੀਂ ਬਿਲਡਿੰਗ ਅਫਸਰ ਹੋ ਜੀ?
ਤੁਸੀਂ ਦਫ਼ਤਰ ਆ ਜਾਓ ਜੀ।
ਤੁਸੀਂ ਮੌਕੇ ਤੇ ਆਏ ਹੋ, ਹੁਣ ਉਰੇ ਉਰੇ ਜਵਾਬ ਦਿਓ ਨਾ।
ਕੋਈ ਨਹੀਂ, ਮੌਕੇ ਤੇ ਆ, ਦਫ਼ਤਰ ਆ ਜਾਓ।
ਜਵਾਬ ਤਾਂ ਦਿਓ ਰੇ।
ਦਫ਼ਤਰ ਆ ਜਾਓ।
ਦੁਕਾਨਾਂ ਬਣ ਰਹੀਆਂ ਇਲੀਗਲ।
ਜਿੱਥੇ ਤੁਸੀਂ ਮੌਕੇ ਤੇ ਆਏ ਹੋ, ਉਰੇ ਦੁਕਾਨਾਂ ਬਣ ਰਹੀਆਂ।
ਦਫ਼ਤਰ ਆ ਜਾਓ।
ਪਾਸ ਹੋ ਗਿਆ।
ਪੂਰੇ ਸ਼ਹਿਰ ਦੇ ਵਿੱਚ
ਹੋ ਗਿਆ, ਨਹੀਂ ਹੋਇਆ?
ਮੈਂ ਚੈੱਕ ਕਰ ਰਿਹਾ।
ਨਹੀਂ, ਕਾਕਾ ਚੈੱਕ ਕਰੋ, ਦੁਕਾਨਾਂ ਲੈਂਟਰ ਪੈ ਗਿਆ, ਤੁਸੀਂ ਗੁੰਡਾਗਰਦੀ ਕਰਦੇ ਹੋ ਸ਼ਹਿਰ ਦੇ ਵਿੱਚ।
ਕਰ ਰਹੇ ਹਾਂ, ਕੋਈ
ਨਹੀਂ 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 ਇੱਕ ਮਿੰਟ।
ਇਹ ਉਰੇ ਤੱਕ ਹੀ ਇੱਥੇ ਤੱਕ ਹੀ।
ਦੱਸ ਕੇ ਜਾ ਤੁਸੀਂ।
ਕਿੱਥੇ ਕਰੋ?
ਇਹ ਕਾਨੂੰਗੋ ਸਾਹਿਬ ਹੈਗੇ ਨਾਲ ਹੀ, ਸਾਹਿਬ
ਕੰਨ ਕੋ ਕੰਨ ਕੋ ਵਾਲੀ ਅਸੀਂ ਮਿੰਤੀ
ਚੱਲ ਬਸ।
ਸਾਨੂੰ ਇਹ ਦੱਸ ਕੇ ਜਾਓ ਕਿੰਨੀ ਦੁਕਾਨ ਦਾ ਕੀਤਾ ਇਹ।
ਵੀ ਮਿੰਤੀ ਕਰੀਏ, ਕਿਸ ਆਧਾਰ ਤੇ ਕਰੀਏ?
ਅਸੀਂ ਤਾਂ ਨਿਸ਼ਾਨ ਲਾਉਣ ਲੱਗੇ ਆ ਸਿਰਫ, ਨਿਸ਼ਾਨਦੇਹੀ ਹੋ ਗਈ ਹੈ ਪਹਿਲਾਂ।
ਪਹਿਲਾਂ ਤੁਸੀਂ ਆਏ
ਪਹਿਲਾਂ ਤਹਿਸੀਲਦਾਰ ਸਾਹਿਬ ਨੇ ਨਿਸ਼ਾਨਦੇਹੀ ਹੋਈ ਹੈ।
ਤੁਹਾਡੇ ਕੋਲ
ਤੁਸੀਂ ਆਪ ਬਿਨਾਂ
ਉਹ ਬੈਠੋ।
ਕੋਈ ਆਰਡਰ ਹੈ ਤੁਹਾਡੇ ਕੋਲ?
ਆਰਡਰ ਲਿਆਓ।
ਕੋਈ ਆਰਡਰ ਹੈਗੇ?
ਕੋਈ ਦੇ ਲੈਣੇ ਆਰਡਰ।
ਦਿਖਾਓ ਆਰਡਰ।
ਆਓ ਦਫ਼ਤਰ ਆ ਜਾਓ।
ਮਿੰਤੀ ਕਿਉਂ?
ਉਰੇ ਤੁਸੀਂ ਆਏ ਹੋ, ਇੱਥੇ ਆ ਗਏ।
ਦਫ਼ਤਰ ਆ ਜਾਓ।
ਬਗੈਰ ਆਰਡਰ ਤੋਂ ਆਏ ਹੋ ਤੁਸੀਂ।
ਇੱਥੇ ਆਏ ਹੋ, ਆਰਡਰ ਲੈ ਕੇ ਆਏ ਹੋ।
ਆਰਡਰ ਲੈ ਕੇ ਆਏ ਹੋ ਤੁਸੀਂ?
ਕੋਈ ਦਫ਼ਤਰ ਆਏ ਨੇ ਆ।
ਕਿਹਦੇ ਆਰਡਰ ਲਿਆਓ?
ਜਿੱਥੇ ਤੁਸੀਂ ਮਿੰਤੀ
ਦੇਖੋ, ਤੁਸੀਂ ਮੇਰੇ ਕਾਹਦੇ ਮਗਰ ਪਏ ਹੋ ਪਹਿਲਾਂ ਇਹ ਦੱਸੋ।
ਯਾਰ ਨਹੀਂ, ਤੁਸੀਂ
ਆਏ ਹੋ।
ਤੁਸੀਂ ਜਵਾਬ ਦੇ ਤਾਂ ਹੈਗੇ ਹੋ ਨਾ।
ਸਾਹਿਬ ਦੁਕਾਨਾਂ ਬਣ ਰਹੀਆਂ।
ਨਹੀਂ, ਤੁਸੀਂ ਮੇਰੇ ਕਾਹਦੇ ਮਗਰ ਪਏ ਹੋ? ਬਾਕੀ ਹੋਰ ਆਏ ਨਹੀਂ? ਹੋਰ ਅਫਸਰ ਨਹੀਂ ਆਏਗੇ?
ਨਹੀਂ ਨਹੀਂ, ਮਿੰਤੀ ਤੁਸੀਂ ਕਰਾ
ਬਿਲਡਿੰਗ ਇੰਸਪੈਕਟਰ ਆਇਆ ਮੈਂ। ਚਲੋ ਮੈਂ ਚੈੱਕ ਕਰ ਲੈਣਾ ਕੋਈ ਜਾ ਕੇ ਦਫ਼ਤਰ। ਤੁਸੀਂ, ਮੈਂ ਚੈੱਕ ਕਰਨਾ, ਦਫ਼ਤਰ ਆ ਜਾਓ ਤੁਸੀਂ।
ਆਰਡਰ ਹੈਗੇ?
ਆਰਡਰ
ਆਰਡਰ ਹੈਗੇ ਤੁਹਾਡੇ?
ਤੁਸੀਂ ਤੁਸੀਂ ਕੌਣ ਹੋ ਬਾਈ ਜੀ ਆਰਡਰ ਲੈਣਾ ਮੇਰੇ ਕੋਲ?
ਅਸੀਂ ਕਿਉਂ ਨਹੀਂ?
ਤੁਸੀਂ ਮੇਰੇ ਤੋਂ ਆਰਡਰ ਲੈਣਾ ਕੌਣ ਹੁੰਦੇ ਹੋ? ਆਰਡਰ ਪੁੱਛਣ ਵਾਲੇ ਕੌਣ ਹੁੰਦੇ ਤੁਸੀਂ ਮੇਰੇ ਕੋਲ?
ਪ੍ਰੈਸ ਵਾਲੇ ਆ।
ਨਹੀਂ, ਕੌਣ ਹੁੰਦੇ? ਪ੍ਰੈਸ ਵਾਲੇ ਹੁੰਦੇ ਹੋ ਤੁਸੀਂ?
ਅਸੀਂ ਜਾਣਕਾਰੀ ਅਸੀਂ ਜਾਣਕਾਰੀ ਦੇਣੀ।
ਦ- ਦਿਖਾਓ ਕਿੱਥੇ ਤੁਸੀਂ। ਕੋਈ ਨਹੀਂ, ਤੁਸੀਂ ਆਓ ਦਫ਼ਤਰ, ਦਫ਼ਤਰ ਦਿਖਾਓ, ਦਿਖਾਉਣੇ ਆ।
ਤੁਸੀਂ ਇੱਥੇ ਕਿਉਂ ਨਹੀਂ ਆ ਗਏ?
ਤੁਸੀਂ ਦਫ਼ਤਰ ਆ ਜਾਓ, ਈਓ ਸਾਹਿਬ ਦੱਸਦੇ ਨੇ।
ਹੈ ਜੀ।
ਈਓ ਸਾਹਿਬ ਦੱਸਣਗੇ ਆ ਕੇ, ਆ ਜਾਓ।
ਜਿਹੜੀਆਂ ਦੁਕਾਨਾਂ ਗੈਰ ਕਾਨੂੰਨੀ ਬਣ ਰਹੀਆਂ ਨੇ।
ਈਓ ਸਾਹਿਬ ਆਉਣਗੇ, ਦੱਸਣਗੇ ਜੀ।
ਨਹੀਂ, ਬਿਲਡਿੰਗ ਇੰਸਪੈਕਟਰ।
ਤੁਸੀਂ ਆ ਜਾਓ ਦਫ਼ਤਰ, ਆ ਜਾਓ ਕੋਈ ਦਫ਼ਤਰ ਆ ਜਾਓ।
ਇਲੀਗਲ ਦੁਕਾਨਾਂ ਬਣ ਰਹੀਆਂ ਨੇ, ਲੈਂਟਰ ਤਾਂ ਦੋਨੇ ਪਵਾਤਾ।
ਦਫ਼ਤਰ ਆ ਜਾਓ, ਦਫ਼ਤਰ।
ਇਹ ਕੀ ਗੱਲ ਬਣੀ ਯਾਰ?
ਆ ਜਾਓ।
ਇਹ ਸਾਹਿਬ, ਕਮਲ ਸਿਨੇਮਾ ਜਿਹੜਾ ਕੰਪਲੈਕਸ ਆ, ਉਹਦੇ ਵਿੱਚ ਕੁਝ ਦੁਕਾਨਾਂ ਬਣੀਆਂ ਜਿਨ੍ਹਾਂ ਤੇ ਲੈਂਟਰ ਵੀ ਪੈ ਗਿਆ। ਲੋਕਾਂ ਨੂੰ ਸ਼ੱਕ ਇਹ ਹੈ ਕਿ ਮਤਲਬ ਉਹਨਾਂ ਦਾ ਜਾਂ ਉਹਨਾਂ ਦੇ ਨਕਸ਼ੇ ਪਾਸ।
ਦੇਖੋ, ਜਿਹੜੀ ਕੋਈ ਅ, ਜਿੱਥੇ ਪਹਿਲਾਂ ਸ਼ਾਪ ਬਣੀਆਂ ਹੋਈਆਂ ਸੀ ਤੇ ਜਿਹੜੀਆਂ ਸ਼ਾਪ ਢਾਈਆਂ ਨੇ, ਅੰਦਰ ਜਿਹੜਾ ਅ, ਕਮਲ ਸਿਨੇਮੇ ਦੀ ਜਿਹੜੀ ਅੰਦਰਲੀ ਕੰਪਲੈਕਸ ਆ, ਉੱਥੇ ਦਾ ਕੋਈ ਨਕਸ਼ਾ ਨਹੀਂ। ਜਿਹੜੀਆਂ ਬਾਉਂਡਰੀ ਤੇ ਬਾਹਰ ਜਿਹੜੀਆਂ ਸ਼ਾਪ ਬਣੀਆਂ ਹੋਈਆਂ ਨੇ, ਹਾਂ, ਬਾਹਰ ਵਾਲੀਆਂ, ਉਹਨਾਂ ਦੇ ਵਿੱਚੋਂ ਜਿਹੜੇ ਨਕਸ਼ੇ ਪਾਸ, ਕੁਝ ਪਾਸ ਹੋਏ ਨੇ, ਨਕਸ਼ੇ ਪਾਸ ਹੋਏ ਨੇ ਉਹਨਾਂ ਦੀ।
ਬਾਹਰ ਵਾਲੀਆਂ ਦੀ ਗੱਲ
ਜੇ ਕੋਈ ਬਿਨਾਂ ਨਕਸ਼ੇ ਤੋਂ ਹੋਊਗਾ, ਅਸੀਂ ਕਾਰਵਾਈ ਕਰਾਂਗੇ।
ਮਤਲਬ ਤੁਹਾਡਾ ਕਹਿਣ ਦਾ ਕਿ ਜਿਹੜੀਆਂ ਬਾਉਂਡਰੀ ਦੇ ਉੱਪਰ ਤੁਸੀਂ ਕਹਿ ਰਹੇ ਹੋ ਦੁਕਾਨਾਂ ਬਣੀਆਂ, ਲੈਂਟਰ ਪੈ ਗਿਆ, ਉਹਨਾਂ ਦੇ-
ਹਾਂ ਜੀ ਹਾਂ ਕੋ- ਕੋਈ ਵੀ ਬ- ਕੋਈ ਵੀ ਦੁਕਾਨ ਬਣੀ ਹੈ, ਮੈਂ ਪ੍ਰੋਪਰ ਉੱਥੇ ਗਿਆ ਨਹੀਂ ਸਾਈਟ ਤੇ। ਜੇ ਕੋਈ ਹੁਣ ਬਣੀ ਹੈ ਤਾਂ ਉਹਦਾ ਨਕਸ਼ਾ ਪਾਸ ਹੋਊਗਾ, ਬਾਕੀ ਜੇ ਨਹੀਂ ਬਣੀ ਹੋਊ, ਅਸੀਂ ਉਹ 'ਤੇ ਕਾਰਵਾਈ ਕਰਾਂਗੇ।
ਅੱਛਾ, ਇੱਕ ਤੁਹਾਡੇ ਜਿਹੜੇ ਮੁਲਾਜ਼ਮ ਨੇ ਅੱਜ ਜਾ ਕੇ ਕੁਝ, ਜਿਸ ਤਰ੍ਹਾਂ ਤੁਸੀਂ ਦੱਸਿਆ ਪਹਿਲਾਂ, ਨਿਸ਼ਾਨ ਲਾ ਕੇ ਆਏ ਨੇ, ਤੁਸੀਂ ਕਿਹਾ ਵੀ ਉੱਥੇ ਨਜਾਇਜ਼ ਕਬਜ਼ਾ ਕੀਤਾ ਹੋਇਆ।
ਹਾਂਜੀ। ਮੈਂ ਨਹੀਂ ਕਹਿ ਰਿਹਾ ਹੈਗਾ, ਇਹ ਕੋਈ ਨਿਸ਼ਾਨਦੇਹੀ ਹੋਈ ਸੀ, ਰੈਵਨਿਊ ਡਿਪਾਰਟਮੈਂਟ ਤਹਿਸੀਲਦਾਰ ਸਾਹਿਬ ਨੇ ਕਰੀ ਹੈ। ਜਿੱਥੇ ਵੀ ਇਨਕਰੋਚਮੈਂਟ ਸੀ, ਇੱਕ ਸਾਈਡ ਚਾਰ ਫੁੱਟ ਹੈ, ਇੱਕ ਸਾਈਡ ਜ਼ੀਰੋ ਹੈ। ਉਹਨੂੰ ਕਲੈਰੀਫਾਈ ਕਰਨ ਵਾਸਤੇ ਦੁਕਾਨਾਂ ਦੀ ਵੀ ਕਿਹਦੀ ਦੁਕਾਨ, ਅਸੀਂ ਐਵੇਂ ਸਾਰਿਆਂ ਨੂੰ ਕਹਿੰਦੇ ਵੀ ਸਾਰਿਆਂ ਦਾ ਚਾਰ ਫੁੱਟ ਆਉਂਦਾ, ਸਾਰਿਆਂ ਦਾ ਨਹੀਂ ਆਉਂਦਾ ਹੈਗਾ, ਕਿਸੇ ਦਾ ਘੱਟ ਜਾਂ ਕਿਸੇ ਦਾ ਵੱਧ। ਉਹਦੀਆਂ
ਕਦੋਂ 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 ਦੀ ਪਮਾਇਸ਼ ਹੈ?
ਕਿਹੜੀ ਜੀ?
ਜਿਹੜੀ ਪਮਾਇਸ਼ ਦੇ ਆਧਾਰ ਦੇ ਉੱਪਰ ਮਤਲਬ ਉਹ
ਇਹ ਪਿੱਛੇ ਨਿਸ਼ਾਨ ਮੇਰੇ ਆਉਣ ਤੋਂ ਪਹਿਲਾਂ ਦੀ ਨਿਸ਼ਾਨਦੇਹੀ ਹੋਈ ਹੋਈ ਹੈ ਤਹਿਸੀਲਦਾਰ ਸਾਹਿਬ।
ਛੇ ਮਹੀਨੇ ਹੋ ਗਏ।
ਆਈਡੀਆ ਆਈਡੀਆ ਮੈਂ ਮੈਨੂੰ ਡੇਟ ਨਹੀਂ ਕਨਫਰਮ।
ਸਰ, ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਨਜਾਇਜ਼ ਕਬਜ਼ੇ ਨੇ, ਕੀ ਉਹਨਾਂ ਤੇ ਕੋਈ ਕਾਰਵਾਈ?
ਜੀ ਜੀ ਹਾਂ, ਜਿ- ਜਿਨ੍ਹਾਂ ਤੇ ਵੀ ਕੋਈ ਬਣੂਗੀ ਕਾਰਵਾਈ ਕਰਾਂਗੇ ਜੀ, ਜਿਨ੍ਹਾਂ ਤੇ ਬਣੂਗੀ।
ਨਹੀਂ, ਮਤਲਬ ਇਹ ਬਦਲਾਖੋਰੀ ਦੇ?
ਕੋਈ ਬਦਲਾਖੋਰੀ ਨਹੀਂ ਜੀ, ਬਦਲਾਖੋਰੀ ਕੋਈ ਨਹੀਂ ਹੈਗੀ।
ਸਰ, ਇਸ ਤੋਂ ਇਲਾਵਾ ਹੋਰ ਵੀ ਜਗ੍ਹਾ ਇਹਨਾਂ ਨਿਸ਼ਾਨਦੇਹੀਆਂ ਹੋ ਰਹੀਆਂ ਮਲੇਰਕੋਟਲੇ 'ਚ?
ਜਿੱਥੇ ਕਿਤੇ ਸਾਨੂੰ ਆਉਂਦੀ ਹੈ ਕੋਈ ਕੰਪਲੇਂਟ, ਸਾਨੂੰ ਪਤਾ ਲੱਗਦਾ, ਅਸੀਂ ਕਰਾਉਂਦੇ ਹਾਂ।
ਲੁਧਿਆਣਾ ਬਾਈਪਾਸ ਤੇ।
ਹੁਣ ਲੁਧਿਆਣਾ ਬਾਈਪਾਸ ਤੇ ਹੋਣੀ ਸੀ, ਉਦੋਂ ਕੋਈ ਮਸ਼ੀਨ ਚਾਹੀਦੀ ਸੀ ਉਹਨਾਂ ਨੂੰ, ਰੈਵਨਿਊ ਡਿਪਾਰਟਮੈਂਟ ਨੂੰ। ਉਹ ਹੁਣ ਮਸ਼ੀਨ ਨਾ ਕਰਾਉਣਗੇ ਕਿਉਂਕਿ ਮੈਨੂਅਲ ਹੋ ਨਹੀਂ ਰਹੀ ਸੀ ਉੱਥੇ।
ਸਰ, ਵਾਧਰਾ ਕਿੰਨਾ ਹੋਣਾ ਚਾਹੀਦਾ ਦੁਕਾਨ ਤੇ ਜਾਂ ਮਕਾਨ ਤੇ? ਵਾਧਰਾ ਕਿੰਨਾ ਪਿਆ ਵਧਾ ਸਕਦਾ ਬੰਦਾ?
ਬਾਦਰਾ ਤਾਂ ਜੀ ਉਹ ਆਪਣੀ ਲਿਮਟ ਦੇ ਅਨੁਸਾਰ ਜਿੰਨਾ ਜਿੰਨਾ ਉਹਦਾ ਬਣਦਾ ਹੈ, ਅ- ਉਹਦਾ ਏਰੀਆ ਹੈਗਾ, ਉੱਥੇ ਤੱਕ ਪਾ ਸਕਦਾ।
ਸਰਕਾਰ ਵੱਲੋਂ ਕੋਈ ਹੋ ਗਏ ਡੇਢ ਫੁੱਟ, ਦੋ ਫੁੱਟ।
ਉਹ ਇੰਜੀਨੀਅਰਿੰਗ ਬ੍ਰਾਂਚ ਤੁਹਾਨੂੰ ਦੱਸ ਦੇਣਗੇ, ਉਹਨਾਂ ਦਾ ਪਤਾ ਕਰਕੇ।
ਸਰ, ਜਿਹੜੀਆਂ ਆਮ ਦੁਕਾਨਾਂ ਦੇ ਮੂਹਰੇ ਜਿਹੜੇ ਮਤਲਬ ਕਬਜ਼ੇ ਹੋਏ ਹੋਏ ਨੇ, ਉਹਨਾਂ ਵਾਸਤੇ ਵੀ ਕਾਰਵਾਈ ਹੋਈ?
ਹਾਂਜੀ, ਬਿਲਕੁਲ ਹੋਊਗੀ।
ਪਰ ਸ਼ਹਿਰ ਦੇ ਵਿੱਚ ਤਾਂ ਸਰ ਬਹੁਤ ਪੰਦਰਾਂ ਪੰਦਰਾਂ ਵੀਹ ਵੀਹ ਫੁੱਟ
ਕਰਾਂਗੇ ਜੀ, ਜ਼ਰੂਰ ਕਰਾਂਗੇ, ਜਿੱਥੇ ਜਿੱਥੇ ਹੋਣ ਵਾਲੀ ਹੈ ਕਾਰਵਾਈ ਕਰਾਂਗੇ।